ਇਸ ਬੰਦੇ ਦੇ ਕੋਲ ਮੂੰਹ ਲਿਜਾ ਕੇ ਦੇਖੋ, ਇਸ ਬੰਦੇ ਤੋਂ ਸ਼ਰਾਬ ਦੀ ਮੁਸ਼ਕ ਆਉਂਦੀ।
ਹਾਂ, ਸਮੈਲ ਤਾਂ ਆਉਂਦੀ ਵੈਸੇ। ਮੈਂ ਇਹਨੂੰ ਪੁੱਛਿਆ ਵੀ ਤੂੰ ਕ- ਕਿੱਦਾਂ ਆਇਆ, ਕਹਿੰਦਾ ਹਾਂ
ਇਹ ਕਹਿੰਦਾ ਮੈਂ ਛੋਟੀ ਹਵੇਲੀ ਦਾ ਵਾ। ਇਹ ਆਮ ਆਦਮੀ ਪਾਰਟੀ ਦਾ ਬੈਨਰ ਇਹਦੇ ਹੱਥ ਵਿੱਚ ਹੈ ਤੇ ਸਪੋਰਟ ਕਰ ਰਿਹਾ ਆਮ ਆਦਮੀ ਪਾਰਟੀ ਨੂੰ।
ਹਾਂਜੀ ਹਾਂਜੀ
ਚਲੋ ਠੀਕ ਆ, ਬਟ ਮੈਂ ਇਹਨੂੰ ਪੁੱਛਿਆ Ropar ਦੇ ਐਮਐਲਏ ਕੌਣ ਆ, ਕਹਿੰਦਾ ਲਾਲੂ ਯਾਦਵ।
ਹਾਂਜੀ
ਕੀ ਕਹਿਣਾ ਚਾਹੇਗਾ, ਇੱਥੇ ਕਿਉਂ ਆਇਆ?
आपको हम क्या कहेंगे, हम हम परदेसी बंदा है, कमाता खाता।
ਦਾਰੂ ਪੀ ਕੇ ਇੱਥੇ ਆਉਣਾ ਸਹੀ ਗੱਲ ਆ?
ਹਾਂਜੀ ਨਹੀਂ, ਸਹੀ ਗੱਲ ਤਾਂ ਨਹੀਂ ਹੈਗੀ। ਵੈਸੇ ਲੋਕਲ ਇੱਥੇ ਘੁੰਮ ਰਹੇ ਨੇ, ਲੇਬਰ ਚੌਂਕ ਤੇ ਵੀ ਘੁੰਮ ਰਹੇ ਨੇ।
ਹਾਂਜੀ।
ਹੁਣ ਅਮ, ਜ- ਜਿਹੜੇ ਦਾਰੂ ਪੀਤੀ ਹੁੰਦੀ ਹੈ, ਉਹਦਾ ਕਿਸੇ ਪਾਸੇ ਨੂੰ ਮੂਡ ਬਦਲ ਜਾਂਦਾ ਭਾਜੀ।
ਆ ਆ ਇੱਥੇ ਦੀ ਤਸਵੀਰਾਂ ਨੇ। ਕੀ ਕਹਿਣਾ ਚਾਹੇਗਾ, ਇੱਥੇ ਕਿਉਂ ਆਇਆ?
आपको हम क्या कहेंगे, हम हम परदेसी बंदा है, हम कमाता खाता है, मगर हम।
ਸਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦਾਰੂ ਪੀਤੀ ਹੋਈ ਹੈ ਨਾ, ਤੁਹਾਨੂੰ ਖੁਸ਼ਬੂ ਆ ਰਹੀ ਹੈ ਜਾਂ ਬਦਬੂ ਆ ਰਹੀ ਦਾਰੂ ਦੀ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਮੂੰਹ ਨਹੀਂ ਲਾਇਆ ਨਾਲ, ਲੇਕਿਨ ਜਿਹੜਾ ਹੈਗਾ ਇੱਥੇ ਪ- ਪਾ- ਅਹ Rally ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਆ। ਕੋਈ ਕਿਸੇ ਪਾਸੇ ਆਉਂਦਾ, ਕੋਈ ਕਿਸੇ ਪਾਸੇ ਆਉਂਦਾ ਹੈਗਾ, ਕੋਈ ਕੀ ਖਾ ਪੀ ਕੇ ਆਉਂਦਾ, ਉਹਨੂੰ ਕੋਈ ਚੱਕ ਕਰੇ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੈਮਰਾਮੈਨ ਅੱਗੇ ਆਓ।
ਹਾਂਜੀ, ਧਰਮਿੰਦਰ ਸਿੰਘ ਜੀ।
ਕੀ ਨਾਮ ਆ ਤੁਹਾਡਾ? ਅੱਛਾ, ਇਸ ਬੰਦੇ ਦੇ ਕੋਲ ਮੂੰਹ ਲਿਜਾ ਕੇ ਦੇਖੋ, ਇਸ ਬੰਦੇ ਤੋਂ ਸ਼ਰਾਬ ਦੀ ਮੁਸ਼ਕ ਆਉਂਦੀ।
ਹਾਂ, ਸਮੈਲ ਤਾਂ ਆਉਂਦੀ ਵੈਸੇ। ਮੈਂ ਇਹਨੂੰ ਪੁੱਛਿਆ ਵੀ ਤੂੰ ਕ- ਕਿੱਦਾਂ ਆਇਆ, ਕਹਿੰਦਾ ਹਾਂ
ਇਹ ਕਹਿੰਦਾ ਮੈਂ ਛੋਟੀ ਹਵੇਲੀ ਦਾ ਵਾ। ਇਹ ਆਮ ਆਦਮੀ ਪਾਰਟੀ ਦਾ ਬੈਨਰ ਇਹਦੇ ਹੱਥ ਵਿੱਚ ਹੈ ਤੇ ਸਪੋਰਟ ਕਰ ਰਿਹਾ ਆਮ ਆਦਮੀ ਪਾਰਟੀ ਨੂੰ।
ਹਾਂਜੀ ਹਾਂਜੀ
ਚਲੋ ਠੀਕ ਆ, ਬਟ ਮੈਂ ਇਹਨੂੰ ਪੁੱਛਿਆ Ropar ਦੇ ਐਮਐਲਏ ਕੌਣ ਆ, ਕਹਿੰਦਾ ਲਾਲੂ ਯਾਦਵ।
ਹਾਂਜੀ ਅੱਛਾ ਜੀ, ਲਾ ਲਿਆ। ਉਹਨੇ ਦਾਰੂ ਪੀਤੀ ਹੋਈ ਨਾ ਭਾਜੀ, ਉਹਨੂੰ ਪਤਾ ਨਹੀਂ ਹੈ।
ਦਾਰੂ ਪੀ ਕੇ ਇੱਥੇ ਆਉਣਾ ਸਹੀ ਗੱਲ ਆ?
ਹਾਂਜੀ, ਨਹੀਂ, ਸਹੀ ਗੱਲ ਤਾਂ ਨਹੀਂ ਹੈਗੀ।
ਹਾਂ
ਵੈਸੇ ਲੋਕਲ ਇੱਥੇ ਘੁੰਮ ਰਹੇ ਨੇ, ਲੇਬਰ ਚੌਂਕ ਤੇ ਵੀ ਘੁੰਮ ਰਹੇ ਨੇ।
ਹਾਂਜੀ।
ਹੁਣ ਅਮ, ਜ- ਜਿਹੜੇ ਦਾਰੂ ਪੀਤੀ ਹੁੰਦੀ ਹੈ, ਉਹਦਾ ਕਿਸੇ ਪਾਸੇ ਨੂੰ ਮੂਡ ਬਦਲ ਜਾਂਦਾ ਭਾਜੀ।
ਹੂੰ
ਤੇ ਉਹਨੇ ਦੇਖਿਆ ਵੀ ਇੱਥੇ ਕੱਟ ਹੋ ਰਿਹਾ, ਉਦਾਂ ਹੀ ਉਹ ਉਸੇ ਮੂਡ ਚ ਹੋ ਗਿਆ।
ਹੂੰ ਉਹ ਅਸੀਂ ਅਸੀਂ ਮਤਲਬ ਕਈ ਕਾਫੀ ਟਾਈਮ ਤੋਂ ਨੋਟਿਸ ਕਰ ਰਹੇ ਹਾਂ, ਉਹ ਬੱਚਿਆਂ ਨੂੰ ਇੱਧਰੋਂ ਉੱਧਰ ਚੱਕ ਕੇ ਮਾਰ ਰਿਹਾ, ਉੱਧਰੋਂ ਇੱਧਰ ਚੱਕ ਕੇ ਮਾਰ ਰਿਹਾ, ਕਿਵੇਂ?
ਹੂੰ ਨਹੀਂ, ਇਹ ਤਾਂ ਗਲਤ ਗੱਲ ਹੈ ਭਾਜੀ। ਕਿਸੇ ਨੂੰ ਇੱਧਰ ਉੱਧਰ ਕਰਨਾ ਨਹੀਂ ਚਾਹੀਦਾ, ਨਾ ਡਿਸਟਰਬ ਕਰਨਾ ਚਾਹੀਦਾ ਜੀ। ਕੋਈ ਨਹੀਂ, ਅਸੀਂ ਇਹਨੂੰ ਪੁੱਛਦੇ ਹਾਂ ਵੀ ਤੂੰ ਕੌਣ ਹੈ।
ਤੋ ਇਹ ਤਸਵੀਰਾਂ ਨੇ ਇੱਕ ਜਿੱਥੇ ਇਹੋ ਜਿਹਾ ਕੋਈ ਕੰਮ ਹੁੰਦਾ ਉੱਥੇ ਸ਼ਰਾਰਤੀ ਕਰਿੰਦੇ ਵੀ ਜਿਹੜੇ ਆਸ-ਪਾਸ ਦੇਖਣ ਨੂੰ ਮਿਲਦੇ ਨੇ। ਸੋ ਇਹੋ ਜਿਹੀਆਂ ਰਿਪੋਰਟਾਂ ਦੇਖੋ G star TV channel ਤੇ।